ਅੱਜ ਮਿੱਤਰੋ ਮੋਗੇ ਮੰਡੀ ਤੇ ਖੜੇ ਆ, ਤੁਹਾਡੇ ਵਾਸਤੇ tractor ਲੈ ਕੇ ਆਏ ਆ ਜੀ। ਮਹਿੰਦਰਾ ਬੀ ਦੋ ਸੌ ਪਚੱਤਰ ਡੀ I tractor ਆ, ਮਾਲਕ ਆਪਣੇ ਕੋਲੇ, ਲੈਣੇ ਜਾਣਕਾਰੀ। ਕੀ ਹਾਲ ਆ ਬਾਈ?
ਵਧੀਆ ਬਾਈ, ਤੁਸੀਂ ਦੱਸੋ?
ਠੀਕ ਠਾਕ।
ਹਾਂਜੀ ਹਾਂਜੀ।
ਕਿਹੜਾ ਮਾਡਲ ਆ ਬਾਈ ਮਹਿੰਦਰਾ?
ਇਹ ਨੜਿਨਵੇਂ ਮਾਡਲ ਆ ਵੀਰੇ।
ਠੀਕ ਹੈ ਜੀ, ਉੱਨੀ ਸੌ ਨੜਿਨਵੇਂ ਮਾਡਲ ਆ। ਗੱਲ ਕਰੀਏ ਨੰਬਰ ਪੰਜਾਬ ਆ,
ਨੰਬਰ ਪੰਜਾਬ ਹੈ ਵੀਰੇ, T U high speed tractor ਹੈ।
ਠੀਕ ਆ, ਹਾਈ ਸਪੀਡ ਆ, ਟੀ ਯੂ ਮਾਡਲ ਆ।
ਹਾਂਜੀ, ਟੀ ਯੂ ਮਾਡਲ ਆ ਗਿਆ ਵੀਰੇ।
ਠੀਕ ਆ ਬਾਈ, ਟਾਇਰਾਂ ਦੀ ਗੱਲ ਕਰੀਏ
ਟਾਇਰ ਮੂਹਰਲੇ ਵੀਰੇ ਜੇ ਕੇ ਸੋਨਾ ਕੰਪਨੀ ਦੇ ਅੱਧੇ ਟਾਇਰ ਆ ਜੀ, ਮਗਰੇ ਨੱਬੇ ਪਚਾਨਵੇਂ ਪੈਸੇ ਟਾਇਰ ਆ ਜੀ।
ਤੇ ਮਗਰਲੇ ਬਾਈ? ਠੀਕ ਆ, ਗੱਲ ਕਰੀਏ ਰੰਗ ਪੇਂਟ ਦੀ, ਸਾਰਾ ਸਾਰਾ tractor ਰੀਜਨਲ ਆ, ਫੁੱਲ ਗਾਰੰਟੀ ਆਪਣੀ।
ਰੰਗ ਬੇਟੇ ਵੀਰੇ ਰੀਨਲ ਆ। ਹਾਂ, ਰੀਨਲ ਆ ਸਾਰਾ, ਆਪਣੀ ਗਾਰੰਟੀ ਹੈ ਵੀਰੇ।
ਠੀਕ ਆ, ਗੱਲ ਕਰੀਏ ਇੰਜਨ ਗੇਅਰ ਦੀ,
ਇੰਜਨ ਗੇਅਰ ਦੀ ਵੀਰੇ ਫੁੱਲ ਗਾਰੰਟੀ ਆਪਣੀ।
ਅਗਲਾ tractor ਚਲਾ ਕੇ ਵਾਹ ਕੇ ਲਿਆ ਸਕਦਾ।
ਹਾਂ, ਵਾਹਣ ਵਿਹਲੇ ਪਏ ਵੀਰੇ, ਵਾਹਣ ਵਿਹਲੇ ਪਏ ਆ, ਸੌਦਾ ਕਰ ਲੈ ਬਣਾ ਵਾਹ ਕੇ ਆਪਣੇ।
ਹਾਂ ਵੀ ਸੌਦਾ ਪਹਿਲਾਂ ਵਾਹ ਲੈ, ਫੇਰ ਸੌਦਾ ਕਰ ਲੈ।
ਹਾਂ, ਫੇਰ ਸੌਦਾ ਕਰ ਲੈ।
ਠੀਕ ਆ, tractor ਨਾਲ ਸਮਾਨ ਪੂਰਾ ਬਾਈ?
ਸਮਾਨ ਪੂਰਾ ਵੀਰੇ, ਸਾਰੇ ਨਗ ਪੂਰੇ ਆ।
ਠੀਕ ਆ, ਤਿੰਨੇ ਨਗ ਪੂਰੇ, ਡੰਡਾ ਫੱਟੀ ਛਤਰੀ।
ਹਾਂ,
ਠੀਕ ਆ, ਸਾਰਾ ਸਮਾਨ ਪੂਰਾ। ਇੰਜਨ ਗੇਅਰ ਦਾ ਕਿਵੇਂ ਆ ਬਾਈ?
ਇੰਜਨ ਗੇਅਰ ਦੀ ਆਪਣੀ ਗਾਰੰਟੀ ਹੈ ਭਲਾ, ਵਾਹ ਕੇ ਚਲਾ ਕੇ ਸੌਦਾ ਕਰ ਲਿਆ ਆਪਣੇ।
ਵਾਹ ਕੇ ਚਲਾ ਕੇ ਲਿਆਵੇ। ਠੀਕ ਆ, ਗੱਲ ਕਰੀਏ ਬਾਈ ਹੁਣ ਡਿਮਾਂਡ ਦੀ,
ਵੀਰੇ ਡਿਮਾਂਡ ਇਹਦੀ ਹੈਗੀ ਆ, ਇੱਕ ਮਿੰਟ ਦਿਖਾ, ਇੱਕ ਲੱਖ ਤੇ ਪਚਾਨਵੇਂ ਹਜ਼ਾਰ ਰੁਪਈਆ, ਪੰਦਰਾਂ ਹਜ਼ਾਰ ਰੁਪਈਆ ਦਾ ਮਾਨਤਨ ਕਰ ਦਾਂਗੇ, ਅੱਸੀ ਹਜ਼ਾਰ ਰੁਪਈਆ ਦੇ ਦਾਂਗੇ tractor.
ਜਿਹੜਾ ਵੀਡੀਓ ਸ਼ੇਅਰ ਕਰਕੇ ਆਊਗਾ ਇੱਕ ਲੱਖ ਤੇ ਅੱਸੀ ਹਜ਼ਾਰ ਦਾ ਦੇ ਦਿਓਗੇ। ਠੀਕ ਆ, ਹੋਰ ਨਹੀਂ ਕਰਦੇ?
ਮੌਕੇ ਤੇ ਹੋਰ ਕਰ ਦਾਂਗੇ ਵੀਰੇ, ਤੇਰੀ ਵੀਡੀਓ ਤੇ
ਠੀਕ ਆ, ਮੌਕੇ ਤੇ ਹੋਰ ਮਾਨਤਾਨ ਹੋ ਜਾਊਗਾ।
ਹੋਰ ਕਰ ਦਾਂਗੇ ਵੀਰੇ।
ਤੇ ਇਹ ਕਿਹੜੇ ਪਿੰਡ ਵਿਕਾਊ ਆ?
ਇਹ ਇਹ ਰੋਡੇ ਪਿੰਡ ਹੈ ਵੀਰੇ,
ਪਿੰਡ ਰੋਡਾ, ਜ਼ਿਲ੍ਹਾ ਮੋਗਾ।
ਜ਼ਿਲ੍ਹਾ ਮੋਗਾ। ਹਾਂ, ਅਠਾਨਵੇਂ ਪੰਜ ਬਵੰਜਾ ਹਨਾ, ਬਵੰਜਾ ਜ਼ੀਰੋ ਬਵੰਜਾ ਜ਼ੀਰੋ ਛੱਬੀ।
ਠੀਕ ਆ, ਨੰਬਰ? ਠੀਕ ਆ, ਨੰਬਰ ਸਕਰੀਨ ਤੇ ਚੱਲੀ ਜਾਂਦਾ, ਉੱਥੋਂ ਵੀ ਗੱਲ ਕਰਕੇ ਤੁਸੀਂ ਇਸ tractor ਨੂੰ ਖਰੀਦ ਸਕਦੇ ਹੋ। ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।